ਜਸ਼ਨਪ੍ਰੀਤ ਸਿੰਘ ਖੁਦ ਚਾਹ ਰਿਹਾ ਹੋਣਾ ਕਿ ਮੈਨੂੰ ਦੋ ਤਿੰਨ ਸਾਲ ਦੀ ਸਜ਼ਾ ਹੋ ਜਾਵੇ। ਕਿਉਂ ਚਾਹ ਰਿਹਾ ਹੋਣਾ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਬਹੁਤ ਲੋਕ ਇਦਾਂ ਦੇ ਚਰਚੇ ਕਰਦੇ ਆ, ਕੋਈ ਕਹਿ ਰਿਹਾ ਜੀ ਉਹਨੂੰ ਸਤਾਰਾਂ ਸਾਲ ਦੀ ਸਜ਼ਾ ਹੋਏਗੀ, ਕੋਈ ਕਹਿ ਰਿਹਾ ਪੰਤਾਲੀ ਸਾਲ ਦੀ ਸਜ਼ਾ ਹੋਏਗੀ। ਸਾਰਾ ਕੁਝ ਆਪਾਂ ਕਲੀਅਰ ਕਰਦੇ ਆ ਕੀ ਹੋਏਗਾ ਕੀ ਨਹੀਂ ਹੋਏਗਾ, ਕਿਉਂਕਿ ਜੋ ਉਸਦੇ ਪਹਿਲਾਂ ਉੱਪਰ ਚਾਰਜਸ ਲੱਗੇ ਸੀਗੇ, ਜੋ ਉਹਦੇ ਉਹਦੇ ਹਿਸਾਬ ਦੇ ਨਾਲ ਅਗਰ ਅਗਰ ਉਹ ਉਸਦੇ ਵਿੱਚ ਗਿਲਟੀ ਪਾਇਆ ਜਾਂਦਾ ਫਿਰ ਸਤਾਰਾਂ ਸਾਲ ਦੀ ਸਜ਼ਾ ਹੋਣੀ ਸੀ ਉਹਨੂੰ ਵੱਧ ਤੋਂ ਵੱਧ। ਹੁਣ ਤੁਹਾਨੂੰ ਪਤਾ ਹੀ ਆ ਕਿ ਉਹਦੇ ਉੱਪਰ ਚਾਰਜਸ ਜਿਹੜੇ ਨਸ਼ੇ ਵਾਲੇ ਸੀਗੇ ਉਹ ਡਰੋਪ ਵੀ ਹੋਏ ਆ, ਤੇ ਹੁਣ ਅਗਰ ਜਿਹੜੇ ਹੁਣ ਰਹਿ ਗਏ ਉਹਦੇ ਰੈਕਲੈਸ, ਜਿੱਦਾਂ ਡਰਾਈਵਿੰਗ ਵੀ ਉਹਨੇ ਧਿਆਨ ਨਾਲ ਨਹੀਂ ਚਲਾਈ ਗੱਡੀ ਜਾਂ ਕੁਛ ਵੀ, ਉਹ ਜਿਹੜੇ ਹੁਣ ਰਹਿ ਗਏ ਉਹਦੇ ਉੱਪਰ ਚਾਰਜਸ ਲੱਗੇ ਹੋਏ, ਅਗਰ ਉਹ ਸਾਬਿਤ ਹੁੰਦੇ ਆ ਫਿਰ ਅਗਰ ਸਾਬਿਤ ਹੁੰਦੇ ਆ ਫਿਰ ਤਾਂ ਇਹਨੂੰ ਵੱਧ ਤੋਂ ਵੱਧ ਦਸ ਸਾਲ ਦੀ ਸਜ਼ਾ ਹੋਏਗੀ, ਜਿਹਦੇ ਵਿੱਚ ਬਹੁਤ ਜ਼ਿਆਦਾ ਚਾਂਸ ਆ ਵੀ ਇਹਦੀ ਸਜ਼ਾ ਬਹੁਤ ਜ਼ਿਆਦਾ ਘੱਟ ਜੇਗੀ, ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਜਿੱਦਾਂ ਹੁਣ ਕਿ ਇਹਨੂੰ ਬਦਨਾਮ ਕੀਤਾ ਸੀ, ਇੱਕ ਆਪਣੇ ਹੀ ਲੋਕ ਇਹਦੇ ਵਿਰੁੱਧ ਹੋ ਗਏ ਸੀਗੇ ਕਿ ਇਹਦੀ ਵਜ੍ਹਾ ਤੋਂ ਸਾਰਾ ਕੁਝ ਇੱਦਾਂ ਹੋਇਆ, ਪਰ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ। ਹਰ ਟਾਈਮ ਤੁਹਾਨੂੰ ਪਤਾ ਕਿ ਥੋੜ੍ਹਾ ਜਿਹਾ ਟਾਈਮ ਆਉਣ ਤੇ ਬਾਅਦ ਪਤਾ ਲੱਗਦਾ ਸੱਚ ਕੀ ਹੈ, ਸੱਚ ਝੂਠ ਕੀ ਹੈ। ਕਿਉਂਕਿ ਅਸੀਂ ਵੀ ਰਿਪੋਰਟ ਕੀਤੀ ਸੀਗੀ, ਵੀਡੀਓ ਬਣਾਈ ਸੀਗੀ ਕਿ ਵੀਰ ਦੀ ਵਜ੍ਹਾ ਤੋਂ ਨਸ਼ਾ ਕਰਕੇ ਐਕਸੀਡੈਂਟ ਹੋ ਗਿਆ, ਲੋਕ ਮਰ ਗਏ ਤੇ ਕਮਿਊਨਿਟੀ ਨੂੰ ਬਦਨਾਮੀ ਮਿਲ ਰਹੀ ਆ। ਕਿਉਂਕਿ ਉਸ ਟਾਈਮ ਦੇ ਉੱਪਰ ਜੋ ਉੱਥੇ ਦਾ ਪੁਲਿਸ ਆਫੀਸਰ ਸੀ ਉਹਨੇ ਸੇਮ ਇਹੀ ਤੇ ਧਾਰਾ ਲਾਈ ਸੀਗੀ ਤੇ ਸਾਰਿਆਂ ਦੇ ਕਮੈਂਟ ਇਹੀ ਆ ਰਹੇ ਸੀਗੇ ਕਿ ਉੱਥੋਂ ਦੀ ਪੁਲਿਸ ਜੋ ਕਰਦੀ ਆ ਰੀਅਲ ਕਰਦੀ ਆ, ਸਹੀ ਕਰਦੀ ਆ। ਪਰ ਹੁਣ ਉੱਥੋਂ ਦੀ ਪੁਲਿਸ ਦਾ ਵੀ ਪਤਾ ਲੱਗ ਗਿਆ ਕਿ ਉਹ ਵੀ ਕਿਤੇ ਨਾ ਕਿਤੇ ਪੱਖਪਾਤ ਕਰਦੀ ਆ, ਜਾਂ ਤਾਂ ਕਿ ਕਿਸੇ ਐਕਸੀਡੈਂਟ ਦੇ ਉੱਪਰ ਜੋ ਉਹਨਾਂ ਦਾ ਗੋਰਾ ਉੱਥੋਂ ਦਾ ਅਮਰੀਕੀ ਮੂਲ ਦਾ ਨਾਗਰਿਕ ਜਿਹੜਾ ਐਕਸੀਡੈਂਟ ਕਰਦਾ ਉਹਦੇ ਉੱਪਰ ਇੱਦਾਂ ਦੀਆਂ ਧਾਰਾਵਾਂ ਜਾਂ ਇੱਦਾਂ ਦੇ ਚਾਰਜਸ ਨਹੀਂ ਲਾਏ ਜਾਂਦੇ, ਜਿਹੜੇ ਆਪਣੇ ਇਮੀਗ੍ਰਾਂਟਸ ਹੁੰਦੇ ਉਹਨਾਂ ਦੇ ਉੱਤੇ ਹੀ ਕਿਉਂ ਲਾਏ ਜਾਂਦੇ ਆ। ਸੋ ਬਹੁਤ ਵੱਡੀ ਗੱਲ ਆ, ਇਹ ਵੀ ਸੋਚਣ ਵਾਲੀ ਗੱਲ ਆ। ਸੋ ਫਿਰ ਉਸ ਤੋਂ ਬਾਅਦ ਜਦੋਂ ਰਿਪੋਰਟ ਆਈ ਵੀਰ ਦੀ ਤਾਂ ਬਹੁਤ ਲੋਕਾਂ ਦਾ ਮਰਨ ਹੋ ਗਿਆ, ਜਿਹੜੇ ਦਿਲ ਤੋਂ ਖੁਸ਼ ਹੁੰਦੇ ਸੀ ਪਏ ਸੀਗੇ ਕਿ ਇਹਦੀ ਵਜ੍ਹਾ ਤੋਂ ਇੱਦਾਂ ਹੋ ਗਿਆ, ਉਹਨੂੰ ਭੰਡਿਆ ਸੀ ਬਹੁਤ ਰੱਜ ਰੱਜ ਕੇ, ਇੱਦਾਂ ਦੀ ਸ਼ਬਦਾਵਲੀ ਯੂਜ਼ ਕਰਦੇ ਪਏ ਸੀਗੇ ਕਿ ਆਪਾਂ ਤੁਹਾਨੂੰ ਨਹੀਂ ਵੀ ਦੱਸ ਸਕਦੇ। ਪਰ ਹੁਣ ਉਹਨਾਂ ਦੇ ਮੂੰਹ ਦੇ ਉੱਪਰ ਚਪੇੜ ਆ ਇਹ ਕਿ ਉਹ ਨਸ਼ਾ ਕਰਕੇ ਨਹੀਂ, ਜੋ ਉਹਦੇ ਫੈਮਿਲੀ, ਉਹਦਾ ਪਿੰਡ, ਉਹਦਾ ਹਰ ਇੱਕ ਉਹਦਾ ਰਿਸ਼ਤੇਦਾਰ ਕਹਿ ਰਿਹਾ ਸੀ ਕੈਮਰੇ ਅੱਗੇ ਆ ਕੇ ਕਿ ਸਾਡਾ ਬੱਚਾ ਅਮਲੀ ਨਹੀਂ ਆ, ਨਸ਼ੇੜੀ ਨਹੀਂ ਆ, ਉਹ ਅੰਮ੍ਰਿਤਧਾਰੀ ਆ, ਤਾਂ ਉਹੀ ਗੱਲ ਸੱਚ ਹੋਈ ਆ। ਤਾਂ ਉਸ ਤੋਂ ਬਾਅਦ ਵੀ ਹੁਣ ਜਿਹੜੀ ਮੇਨ ਗੱਲ ਆ, ਕਿਉਂ ਚਾਹ ਰਿਹਾ ਹੋਣਾ ਕਿ ਮੈਂ ਅੰਦਰ ਹੀ ਰਵਾਂ ਥੋੜ੍ਹਾ ਜਿਹਾ ਦੋ ਤਿੰਨ ਸਾਲ, ਕਿਉਂਕਿ ਇਹਦੀ ਇੱਕ ਵਜ੍ਹਾ ਤੁਹਾਨੂੰ ਪਤਾ ਹੈ ਕਿ ਉਹਨੇ ਜ਼ਮਾਨਤ ਲਈ ਅਪਲਾਈ ਕੀਤਾ ਸੀ ਸੈਕਿੰਡ ਵਾਰ, ਜਿਹੜੀ ਉਹਦੀ ਚਾਰ ਤਰੀਕ ਨੂੰ ਹਾਇਰਿੰਗ ਸੀ, ਚਾਰ ਤਰੀਕ ਨੂੰ ਤਰੀਕ ਸੀ, ਉਹਨੂੰ ਜ਼ਮਾਨਤ ਨਹੀਂ ਮਿਲੀ। ਪਰ ਹਾਂ ਇਹ ਆ ਕਿ ਜਿਹੜੀ ਉਹਦੀ ਰਿਪੋਰਟ ਆਈ ਸੀ ਉਹ ਉਹਦੀ ਨੈਗੇਟਿਵ ਆਈ ਆ, ਨਸ਼ਾ ਕੋਈ ਨਹੀਂ ਸੀ ਕੀਤਾ ਹੋਇਆ, ਸੋ ਉਹਨੂੰ ਉਹਦੇ ਵਿੱਚ ਰਾਹਤ ਮਿਲੀ ਆ, ਥੋੜ੍ਹੀ ਨਹੀਂ ਬਹੁਤ ਜ਼ਿਆਦਾ ਰਾਹਤ ਮਿਲੀ ਆ। ਜੇ ਕਿਤੇ ਉਹ ਸ਼ੋਅ ਹੋ ਜਾਂਦਾ ਤਾਂ ਸਾਰਿਆਂ ਦੀ ਜਿਹੜੀਆਂ ਭਾਵਨਾ ਸੀਗੀਆਂ ਦਿਲ ਦੀਆਂ, ਜਿੱਦਾਂ ਪਹਿਲਾਂ ਲੋਕੀ ਕੱਢਦੇ ਸੀ ਗਾਲਾਂ, ਤੁਹਾਨੂੰ ਸਿੱਧਾ ਦੱਸੀ ਆਪਾਂ, ਸੇਮ ਉਹੀ ਚੀਜ਼ ਰਹਿਣੀ ਸੀ। ਪਰ ਹੁਣ ਬਹੁਤ ਲੋਕ ਪਲਟੇ ਆ, ਲੋਕਾਂ ਨੂੰ ਪਤਾ ਲੱਗਿਆ ਅਸਲੀ ਸੱਚਾਈ ਕੀ ਆ, ਕਿ ਹਾਂ ਠੀਕ ਆ ਗਲਤੀ ਸਾਰੇ ਕਹਿ ਰਹੇ ਆ ਕਿ ਗਲਤੀ ਕੀਤੀ ਆ, ਗਲਤੀ ਨੂੰ ਕੋਈ ਵੀ ਮੁਨਕਰ ਨਹੀਂ ਹੁੰਦਾ ਕਿ ਇਹਨੇ ਨਹੀਂ ਕੀਤੀ, ਪਰ ਜਿਹੜਾ ਬਦਨਾਮ ਉਹਦੇ ਉਹ ਤਰੀਕੇ ਨਾਲ ਬਦਨਾਮ ਹੋਣਾ ਉਹ ਚੀਜ਼ ਥੋੜ੍ਹੀ ਅਲੱਗ ਸੀ, ਉੱਪਰ ਸਰਦਾਰ ਸੀ, ਔਰ ਇਸ ਚੀਜ਼ ਦੇ ਲਈ ਇਹ ਚੀਜ਼ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਜਾਂਦੀ ਜਦੋਂ ਕੋਈ ਵੀ ਸਰਦਾਰ ਸਿਰ ਤੇ ਉੱਪਰ ਪੱਗ ਹੋਵੇ, ਐਕਸੀਡੈਂਟ ਵਿੱਚ ਨਿਊਜ਼ ਦੇ ਵਿੱਚ ਇਹ ਸ਼ੋਅ ਹੋਵੇ ਕਿ ਦਾਰੂ ਪੀ ਕੇ ਉਹਨੇ ਇੰਨੇ ਬੰਦੇ ਮਾਰਤੇ। ਸੋ ਇਸ ਚੀਜ਼ ਦੇ ਲਈ ਸਾਰਿਆਂ ਨੂੰ ਰਾਹਤ ਮਿਲੀ ਆ, ਹਰ ਇੱਕ ਉਹ ਪੰਜਾਬੀ ਨੂੰ ਵੀ ਜਿਹਦੇ ਸਿਰ ਦੇ ਉੱਪਰ ਪੱਗ ਆ ਕਿ ਹਾਂ ਯਾਰ ਕੁਛ ਤਾਂ ਚੰਗਾ ਹੋਇਆ। ਤੇ ਬਾਕੀ ਜਿਹੜੀ ਗੱਲ ਆਪਾਂ ਕਰਨੀ ਹੈ ਮੇਨ ਟੌਪਿਕ, ਕਿਉਂ ਜਸ਼ਨਪ੍ਰੀਤ ਚਾਹ ਰਿਹਾ ਹੋਣਾ ਕਿ ਚੱਲ ਮੈਨੂੰ ਦੋ ਤਿੰਨ ਸਾਲ ਅੰਦਰੇ ਰਹਿਣਾ ਪੈ ਜਾਵੇ, ਕੋਈ ਚੱਕਰ ਨਹੀਂ, ਕਿਉਂਕਿ ਜਿਹੜਾ ਹੁਣ ਆਈਸ ਦਾ ਤੁਹਾਨੂੰ ਪਤਾ ਹੀ ਹੈ ਇਸ ਟਾਈਮ ਦੇ ਉੱਪਰ ਕਿੰਨੀ ਜ਼ਿਆਦਾ ਰੇਡਸ ਹੋ ਰਹੀ ਹੈ। ਸੋ ਆਈਸ ਨੇ ਵੀ ਪਟੀਸ਼ਨ ਪਾਈ ਹੋਈ ਹੈ ਕਿ ਜਿੱਦਾਂ ਇਹ ਇਸ ਕੇਸ ਦੇ ਵਿੱਚੋਂ ਬਰੀ ਹੁੰਦਾ, ਜਿੱਦਾਂ ਹੀ ਇਹ ਬਾਹਰ ਆਏਗਾ, ਇਹਦੀ ਕਸਟਡੀ ਸਾਨੂੰ ਦਿੱਤੀ ਜਾਵੇ। ਫਿਰ ਤੁਹਾਨੂੰ ਪਤਾ ਕਿ ਅਗਰ ਆਈਸ ਦੇ ਕੋਲ ਚਲਾ ਗਿਆ ਤਾਂ ਉਹਨਾਂ ਨੇ ਇਹਦੇ ਨਾਲ ਕੀ ਕਰਨਾ, ਸਭ ਨੂੰ ਪਤਾ, ਦੱਸਣ ਦੀ ਕੋਈ ਜ਼ਰੂਰਤ ਨਹੀਂ। ਸੋ ਤੁਹਾਨੂੰ ਪਤਾ ਕਿ ਹੁਣ ਟਰੰਪ ਦਾ ਵੀ ਥੋੜ੍ਹਾ ਜਿਹਾ ਕਾਰਜਕਾਲ ਰਹਿ ਗਿਆ ਔਰ ਉਹ ਲੋਕ ਉਹ ਤੋਂ ਦੁਖੀ ਵੀ ਆ, ਇਹ ਵੀ ਸਭ ਨੂੰ ਪਤਾ ਕਿ ਬਹੁਤ ਜਲਦ ਕੋਈ ਹੋਰ ਸਰਕਾਰ ਆਏਗੀ, ਮੇ ਬੀ ਇਹ ਸਖਤਾਈਆਂ ਘੱਟ ਜਾਵੇ। ਜਿਹੜਾ ਇਹਨੇ ਆਈਸ ਨੂੰ ਹੁਣ ਤੁਹਾਨੂੰ ਪਤਾ ਪਿੱਛੇ ਜੇ ਵੀ ਇਹ ਝਾੜ ਪਾ ਕੇ ਹਟਿਆ ਆਈਸ ਨੂੰ ਕਿ ਤੁਸੀਂ ਬੰਦੇ ਡਿਟੇਨ ਨਹੀਂ ਕਰ ਰਹੇ, ਮੈਨੂੰ ਤਿੰਨ ਹਜ਼ਾਰ ਬੰਦਾ ਚਾਹੀਦਾ, ਜੋ ਮਰਜ਼ੀ ਕਰੋ। ਬੜੇ ਖਤਰਨਾਕ ਆਫੀਸਰ ਇਹਨੇ ਉੱਪਰ ਲਿਆ ਕੇ ਰੱਖਤੇ ਆ ਜਿਹੜੇ ਇਸ ਚੀਜ਼ ਦੇ ਲਈ ਬਹੁਤ ਸੀਰੀਅਸ ਆ ਕਿ ਅਸੀਂ ਕੱਢਣੇ ਹੀ ਕੱਢਣੇ ਇੱਥੋਂ ਇਮੀਗ੍ਰਾਂਟ। ਫਿਰ ਅਗਰ ਇਹ ਉਹਨਾਂ ਦੇ ਹੱਥ ਲੱਗ ਗਿਆ ਫਿਰ ਤੁਹਾਨੂੰ ਪਤਾ ਹੀ ਹੈ ਕੀ ਹੋਏਗਾ। ਪਰ ਹੁਣ ਇਹ ਚਾਹ ਰਿਹਾ ਹੋਣਾ ਕਿ ਚੱਲ ਦੋ ਡੇਢ ਦੋ ਸਾਲ ਜਿੱਦਾਂ ਵੀ ਇਹ ਨਿਕਲ ਜਾਣਗੇ, ਮੈਂ ਅੰਦਰੇ ਰਹੂੰਗਾ, ਇੰਨੇ ਨੂੰ ਸਰਕਾਰ ਚੇਂਜ ਹੋ ਜਾਏਗੀ, ਫਿਰ ਥੋੜ੍ਹੀ ਜਿਹੀ ਢਿੱਲ ਮਿਲ ਜਾਏਗੀ, ਅਗਰ ਮੈਂ ਬਾਹਰ ਵੀ ਆਊਂਗਾ ਤਾਂ ਕਮ ਸੇ ਕਮ ਮੈਨੂੰ ਡਿਪੋਰਟ ਨਾ ਕੀਤਾ ਜਾਵੇ। ਨਹੀਂ ਤਾਂ ਤੁਹਾਨੂੰ ਪਤਾ ਹੀ ਆ ਕਿ ਇੱਧਰੋਂ ਵੀ ਜਾਣਾ ਤੇ ਉੱਧਰੋਂ ਵੀ ਜਾਣਾ ਤੇ ਇੰਡੀਆ ਲੋਕਾਂ ਦਾ ਲੱਖਾਂ ਰੁਪਈਆ ਲੱਗਾ ਹੁੰਦਾ, ਜ਼ਿੰਦਗੀਆਂ ਖਰਾਬ ਹੋ ਜਾਂਦੀਆਂ। ਸੋ ਅਸੀਂ ਇਹੀ ਅਰਦਾਸ ਕਰਾਂਗੇ ਵੀਰ ਦੇ ਲਈ ਕਿ ਵੀਰ ਆਈਸ ਦੇ ਹੱਥ ਨਾ ਲੱਗੇ ਔਰ ਚੜ੍ਹਦੀ ਕਲਾ ਦੇ ਵਿੱਚ ਰਵੇ। ਬਾਕੀ I hope ਜੋ ਵੀ ਤੁਸੀਂ ਵੀ ਇਹ ਚੀਜ਼ ਨਾ ਦੇਖਿਆ ਕਰੋ, ਜਦ ਵੀ ਕੋਈ ਵੀ ਇੱਦਾਂ ਦੀ ਕੋਈ ਨਿਊਜ਼ ਆਉਂਦੀ ਹੈ ਫਿਰ ਉਹਦੇ ਪਿੱਛੇ ਹੀ ਪੈ ਜਾਂਦੇ ਆ, ਪਰ ਉਹਦੇ ਤਹਿ ਤੱਕ ਜਾਇਆ ਕਰੋ, ਸੋਚਿਆ ਕਰੋ, ਆਪਣਿਆਂ ਦੇ ਨਾਲ ਖੜਿਆ ਕਰੋ। ਪਹਿਲਾਂ ਇਹਦੀ ਗਲਤੀ ਸੀਗੀ, ਠੀਕ ਆ, ਆਪਾਂ ਕਿਸੇ ਨੂੰ ਕਿਹਾ ਵੀ ਨਹੀਂ ਹੈਗਾ ਕਿ ਉਸ ਵੀਰ ਦੇ ਨਾਲ ਖੜੋ, ਚਲੋ ਉਹਦੀ ਗਲਤੀ ਸਾਰੇ, ਪਰ ਹੁਣ ਉਹਦੀ ਗਲਤੀ ਨਹੀਂ ਆ। ਐਕਸੀਡੈਂਟ ਹੁੰਦੇ ਆ, ਸਾਰੇ ਪਾਸੇ ਹੁੰਦੇ ਆ। ਹੁਣ ਉਹ ਵੀ ਤਾਂ ਸੀਗਾ ਜਿਹੜਾ ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਕਿ ਜਿਹਨੇ ਇੱਕੋ ਪਰਿਵਾਰ ਦੇ ਅੱਠ ਜੀ ਮਾਰਤੇ ਸੀਗੇ, ਉਹ ਉਹਦੇ ਨਾਲ ਵੀ ਉਹਨੂੰ ਵੀ ਤਾਂ ਬਾਹਰ ਕੱਢੇ ਜਾਂ ਤਿੰਨ ਦਿਨਾਂ ਬਾਅਦ ਬਾਹਰ ਆ ਗਿਆ ਸੀਗਾ। ਤਾਂ ਫਿਰ ਤੁਸੀਂ ਇਹਦੇ ਨਾਲ ਕਿਉਂ ਨਹੀਂ ਖੜਦੇ? ਐਕਸੀਡੈਂਟ ਤੁਹਾਨੂੰ ਵੀ ਪਤਾ ਹੁੰਦੇ ਹੀ ਰਹਿੰਦੇ ਆ, ਹੁੰਦੇ ਹੀ ਆਏ ਆ, ਤੇ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ। ਹਾਂ, ਵੀਰ ਨੇ ਗਲਤੀ ਕੀਤੀ ਆ, ਹੁਣ ਇਹਨੂੰ ਇੱਦਾਂ ਸਬਕ ਮਿਲ ਗਿਆ। ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਟਰੱਕ ਨੂੰ ਹੱਥ ਵੀ ਲਾਊਗਾ, ਜਿੰਨੀ ਦੇਰ ਇਹਨੂੰ ਪੂਰੀ ਤਰ੍ਹਾਂ ਐਕਸਪੀਰੀਅੰਸ ਨਹੀਂ ਹੁੰਦਾ ਆਪਣੇ ਆਪ ਦੇ ਵਿੱਚ, ਇਹ ਹੁੰਦਾ ਨਹੀਂ ਕਿ ਹਾਂ ਹੁਣ ਮੈਂ ਹੱਥ ਲਾ ਸਕਦਾ। ਸੋ ਪਰ ਜ਼ਿੰਦਗੀ ਖਰਾਬ ਹੁੰਦੀ ਹੈ ਕਿਸੇ ਦੀ। ਹੁਣ ਉਹਨਾਂ ਤੋਂ ਆਪਾਂ ਤਿੰਨ ਨੂੰ ਨਹੀਂ ਲੈ ਕੇ ਆ ਸਕਦੇ ਵਾਪਸ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਪਰ ਇਹਦੀ ਉਮਰ ਹਲੇ ਬਹੁਤ ਘੱਟ ਆ, ਪੂਰੇ ਪੂਰੇ ਅੱਗੇ ਦੀ ਪੂਰੀ ਲਾਈਫ ਪਈ ਆ। ਸੋ ਆਪਾਂ ਨਹੀਂ ਚਾਹੁੰਦੇ ਕਿਸੇ ਦੀ ਮਾਂ ਦਾ ਪੁੱਤ ਇੱਦਾਂ ਜੇਲ੍ਹਾਂ ਦੇ ਵਿੱਚ ਰੁਲੇ। ਸੋ ਇਹ ਚੀਜ਼ ਤੁਸੀਂ ਸਾਰੇ ਖੁਦ ਸਮਝਦਾਰ ਆ, ਆਪਣੇ ਤੇ ਵੀ ਲਾ ਕੇ ਦੇਖਿਓ, ਖੜਿਆ ਕਰੋ ਆਪਣਿਆਂ ਦੇ ਨਾਲ। ਇੱਦਾਂ ਹੁੰਦੇ ਹੀ ਰਹਿੰਦੇ, ਐਕਸੀਡੈਂਟ ਹੁੰਦੇ ਹੀ ਆਏ ਆ, ਕੋਈ ਜਾਣ ਬੁੱਝ ਕੇ ਨਹੀਂ ਕਰਦਾ ਹੁੰਦਾ। ਸੋ ਇਹ ਚੀਜ਼ ਆ।
ਬਾਕੀ ਤੁਹਾਨੂੰ ਪਤਾ ਹੀ ਹੈ ਹਰਜਿੰਦਰ ਵਾਲੇ ਕੇਸ ਦੀ, ਆਪਾਂ ਉਹਦੇ ਵੀ ਨਾਲ ਨਾਲ ਅਪਡੇਟ ਦਿੰਦੇ ਰਹਿੰਦੇ। ਬਹੁਤ ਲੋਕ ਤਾਂ ਇਹਨੂੰ ਨਿਊਜ਼ ਦੀ ਤਰ੍ਹਾਂ ਵਰਤਦੇ ਆ, ਪਰ ਨਹੀਂ, ਆਪਾਂ ਉਹਦੇ ਨਾਲ ਜੁੜੇ ਹੋਏ ਆ ਦਿਲ ਤੋਂ, ਕਿਉਂਕਿ ਆਪਣਾ ਇਹ ਚੈਨਲ ਪੰਜਾਬ ਤੁਹਾਡੇ ਲਈ ਆ। ਪਰ ਉਹਦੀ ਕੋਈ ਵੀ ਅਪਡੇਟ ਨਹੀਂ ਆ ਰਹੀ ਉਸ ਨਿਊਜ਼ ਦੀ, ਪਤਾ ਨਹੀਂ ਕੀ ਹੋ ਰਿਹਾ। ਕੋਈ ਸਿੱਖ ਫੋਰ ਜਸਟਿਸ ਵੱਲੋਂ ਵੀ ਕੋਈ ਨਿਊਜ਼ ਨਹੀਂ ਆ ਰਹੀ ਔਰ ਬਾਕੀ ਅਸੀਂ ਮੈਂ ਬਹੁਤ ਫੋਲਿਆ, ਕਿਤੋਂ ਵੀ ਕੋਈ ਨਿਊਜ਼ ਨਹੀਂ ਆ ਰਹੀ। ਕਿਉਂ ਨਹੀਂ ਆ ਰਹੀ? ਇਹਦੀ ਵਜ੍ਹਾ ਇੱਕ ਇਹ ਵੀ ਆ ਕਿ ਹਰਜਿੰਦਰ ਦੇ ਨਾਲ ਬਹੁਤ ਲੋਕ ਜੁੜ ਗਏ ਸੀਗੇ, ਬਹੁਤ ਲੋਕ ਇਮੋਸ਼ਨਲ ਅਟੈਚ ਹੋ ਗਏ ਸੀਗੇ ਔਰ ਐਡੇ ਵੱਡੇ ਵਕੀਲ, ਹਾਇਰ ਅਟਾਰਨੀ ਨਾਲ ਖੜੇ ਕਰਤੇ ਆਪਣੇ ਪੰਜਾਬੀਆਂ ਨੇ, ਆਪਣੀ ਕਮਿਊਨਿਟੀ ਨੇ ਉੱਥੇ ਖੜੇ ਕਰਤੇ ਐਡੇ ਐਡੇ ਅਟਾਰਨੀ ਔਰ ਲਾਇਰ, ਔਰ ਜਿਹਦੇ ਵਿੱਚ ਹੁਣ ਉਹਨਾਂ ਦੀ ਸਰਕਾਰ ਉਹਨਾਂ ਨੂੰ ਡਿਫੈਂਡ ਨਹੀਂ ਕਰ ਪਾ ਰਹੀ, ਅੱਗੇ ਤੋਂ ਅੱਗੇ ਤਰੀਕਾਂ ਲੈ ਰਹੀ ਆ। ਇਹਦੀ ਵਜ੍ਹਾ ਕੀ ਆ? ਹੁਣ ਉਹਨਾਂ ਨੂੰ ਪਤਾ ਕਿ ਜਿੰਨੇ ਲੋਕ ਨਾਲ ਜੁੜਨਗੇ, ਇਹਦੇ ਕੋਲ ਪੈਸਾ ਆ ਰਿਹਾ, ਲੋਕ ਪਿੱਛੇ ਜੁੜ ਰਹੇ ਆ ਤੇ ਸਾਨੂੰ ਡਿਫੈਂਡ ਕਰਨਾ ਔਖਾ ਹੋ ਰਿਹਾ। ਤਾਂ ਕਰਕੇ ਉਹ ਚਾਹ ਰਿਹਾ ਕਿ ਇਹਨੂੰ ਭੁੱਲ ਜਾਣ ਲੋਕ, ਛੱਡ ਦੇਣ ਇਹਨੂੰ ਇਕੱਲੇ ਨੂੰ, ਇਕੱਲੇ ਨੂੰ ਜੇ ਇਕੱਲਾ ਹੋਏਗਾ ਫਿਰ ਅਸੀਂ ਇਹਨੂੰ ਦਬਕਾ ਲਾਂਗੇ। ਸੋ ਸੇਮ ਇਹੀ ਸੀਨ ਦੇ ਵਿੱਚ ਇਹ ਹੋਏਗਾ, ਜਸ਼ਨਪ੍ਰੀਤ ਨੂੰ ਅਗਰ ਤੁਸੀਂ ਇਕੱਲਾ ਛੱਡਤਾ ਤਾਂ ਉਹਨਾਂ ਨੇ ਆਪਣੀ ਮਨਮਰਜ਼ੀ ਕਰਨੀ ਹੈ, ਜੋ ਕਿ ਤੁਹਾਨੂੰ ਪਤਾ ਹੀ ਹੈ, ਜਿੱਦਾਂ ਹੁਣ ਡਰੱਗ ਦਾ ਇਹਦੇ ਉੱਪਰ ਕੇਸ ਲਾਤਾ ਸੀਗਾ ਵੀ ਹਾਂ ਇਹਨੇ ਨਸ਼ਾ ਕਰਕੇ। ਸੋ ਤੁਸੀਂ ਨਾਲ ਖੜੇ ਹੋਵੋਗੇ ਤਾਂ ਕਿਸੇ ਪਰ ਕੋਈ ਝੂਠਾ ਜਾਂ ਕਿਸੇ ਨੂੰ ਆਪਣੀ ਰਾਜਨੀਤੀ ਦੇ ਲਈ ਇਸਤੇਮਾਲ ਨਹੀਂ ਕਰ ਪਾਉਂਗੇ। ਇੱਕ ਦੂਜੇ ਦੇ ਨਾਲ ਖੜਿਆ ਕਰੋ। ਤੁਸੀਂ ਦੇਖਿਆ ਤੁਹਾਡੇ 'ਚ ਪਾਵਰ ਬਹੁਤ ਹੈ। ਇਮੀਗ੍ਰੈਂਟਸ ਨਿਊਯਾਰਕ ਦੇ ਵਿੱਚ ਦੇਖ ਲਓ, ਆਪਣਾ ਭਾਰਤੀ ਜਿੱਤਿਆ ਕਿੱਦਾਂ, ਉਹਨੇ ਟਰੰਪ ਨੂੰ ਹਿੱਕ ਠੋਕ ਕੇ ਹਰਾਇਆ। ਇੱਕ ਦੂਜੇ ਬਾਰੇ ਕਿੱਦਾਂ ਬਿਆਨਬਾਜ਼ੀ ਕਰਦੇ ਤੁਹਾਨੂੰ ਪਤਾ ਹੀ ਆ। ਟਰੰਪ ਨੇ ਕੀ ਕੀ ਕੁਛ ਉਹਦੇ ਬਾਰੇ ਕਿਹਾ ਸੀ, ਫੰਡ ਤੱਕ ਨੂੰ ਕਹਿਤਾ ਸੀ ਨਿਊਯਾਰਕ ਦੇ ਮੈਂ ਰੋਕ ਦੂੰਗਾ, ਮੈਂ ਫੰਡ ਨਹੀਂ ਦੇਣੇ ਜੇ ਉਹ ਜਿੱਤ ਗਿਆ। ਤੁਸੀਂ ਖੁਦ ਸੋਚ ਸਕਦੇ ਆ। ਉੱਥੇ ਵੀ ਇਮੀਗ੍ਰੈਂਟਸ ਨੇ ਏਕਾ ਦਿਖਾਇਆ, ਕਿੰਨੀ ਜ਼ਿਆਦਾ ਵੱਡੀ ਜਿੱਤ ਹੋਈ ਹੈ, ਕਿੰਨੀਆਂ ਵੋਟਾਂ ਨਾਲ ਜਿੱਤਿਆ ਉਹ। ਸੋ ਤੁਹਾਡੇ 'ਚ ਪਾਵਰ ਬਹੁਤ ਆ, ਆਪਣੀ ਪਾਵਰ ਨੂੰ ਐਵੇਂ ਨਾ ਡਰ ਡਰ ਕੇ ਜਾਂ ਇੱਕ ਦੂਜੇ ਨੂੰ ਕੋਸ ਕੋਸ ਕੇ ਜਾਂ ਇੱਕ ਦੂਜੇ ਦੀਆਂ ਲੱਤਾਂ ਖਿੱਚ ਖਿੱਚ ਕੇ ਖਰਾਬ ਕਰਿਆ ਕਰੋ, ਨਾਲ ਖੜਿਆ ਕਰੋ ਪੰਜਾਬੀਓ। ਔਰ ਮੈਂ ਨਹੀਂ ਚਾਹੁੰਦਾ ਕਿ ਇਹ ਵੀਰ ਨੂੰ ਕੋਈ ਵੀ ਦਸ ਸਾਲ ਦੀ ਸਜ਼ਾ ਹੋਵੇ, ਦਸ ਪੰਜ ਸਾਲ ਦੀ ਸਜ਼ਾ ਹੋਵੇ ਜਾਂ ਸੱਤ ਸਾਲ ਦੀ ਜਾਂ ਸਤਾਰਾਂ ਸਾਲ ਦੀ ਜਾਂ ਪੰਤਾਲੀ ਸਾਲ ਦੀ, ਕੁਛ ਵੀ ਨਾ ਹੋਵੇ। ਵੀਰ ਬਸ ਇਹ ਆ ਕਿ ਜਲਦੀ ਜਲਦੀ ਬਾਹਰ ਆ ਜਾਵੇ, ਜੋ ਵੀਰ ਦੇ ਸੁਪਨੇ ਉਹ ਪੂਰੇ ਕਰੇ, ਚੜ੍ਹਦੀ ਕਲਾ 'ਚ ਰਵੇ। ਆਪਣਾ ਹੀ ਭਰਾ ਹੈ ਪੰਜਾਬੀਓ, ਐਵੇਂ ਨਾ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਇਆ ਕਰੋ, ਨਾਲ ਖੜਿਆ ਕਰੋ ਕਿਸੇ ਦੇ, ਕੁਛ ਨਹੀਂ ਹੁੰਦਾ, ਹੁੰਦੇ ਹੀ ਰਹਿੰਦੇ ਆ ਇਹ ਚੀਜ਼ਾਂ। ਪਰ ਅਸੀਂ ਅਫਸੋਸ ਵੀ ਕਰਦੇ ਉਹਨਾਂ ਲਈ ਜਿਨ੍ਹਾਂ ਦੀ ਜਾਨਾਂ ਗਈਆਂ, ਪਰ ਇਹ ਅਸੀਂ ਚਾਹੁੰਦੇ ਹਾਂ ਕਿ ਇਸ ਵੀਰ ਦੀ ਜ਼ਿੰਦਗੀ ਖਰਾਬ ਨਾ ਹੋਵੇ, ਕਿਉਂਕਿ ਹੁਣ ਉਹਨਾਂ ਨੂੰ ਆਪਾਂ ਵਾਪਸ ਨਹੀਂ ਲੈ ਕੇ ਆ ਸਕਦੇ। ਬਾਕੀ ਜੋ ਵੀ ਅਗਲੀ ਅਪਡੇਟ ਆਏਗੀ, ਨਵੀਂ ਤਰੀਕ ਪਈ ਆ, ਹੁਣ ਕੀ ਹੋਏਗਾ ਕੀ ਨਹੀਂ ਹੋਏਗਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਨਵੀਂ ਅਪਡੇਟ ਦੇ ਲਈ, ਇੱਦਾਂ ਦੀ ਨਵੀਂ ਨਵੀਂ ਇਨਫੋਰਮੇਸ਼ਨ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ Subscribe ਕਰ ਲਓ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ। ਔਰ ਇਸ ਦੇ ਬਾਰੇ ਤੁਹਾਡੀ ਕੋਈ ਰਾਏ ਹੋਈ ਜਾਂ ਕੁਝ ਕਹਿਣਾ ਹੋਇਆ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ। ਔਰ ਲਾਸਟ ਦੇ ਵਿੱਚ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਕਿ ਸਰਕਾਰ ਦੇ ਉੱਪਰ ਵੀ ਦਬਾਅ ਬਣ ਸਕੇ ਕਿ ਇਹਦੇ ਨਾਲ ਵੀ ਪਿੱਛੇ ਹੈਗੇ ਆ, ਇਹ ਨਾ ਹੋਵੇ ਕਿ ਇਹਦੇ ਉੱਪਰ ਵੀ ਮਨਮਰਜ਼ੀ ਆਪਣੀਆਂ ਕੀਤੀਆਂ ਜਾਣ। ਬਾਕੀ ਤੁਸੀਂ ਸਾਰੇ ਸਮਝਦਾਰ ਆ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ।